ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਪਿੰਡ ਸਹਿਜੜਾ ਵਿਖੇ ਬੈਠੇ ਹਾਂ, ਜਿੱਥੇ ਹਰ ਰੋਜ਼ ਆਪਾਂ ਦੇਖਦੇ ਹਾਂ, ਜਿੱਥੇ ਬੇਈਮਾਨ ਇਨਸਾਨਾਂ ਦੇ ਨਾਲ, ਬੇਈਮਾਨੀ ਕਰਨ ਵਾਲੇ ਇਨਸਾਨਾਂ ਨਾਲ ਦੁਨੀਆ ਭਰੀ ਪਈ ਆ, ਉੱਥੇ ਇਮਾਨਦਾਰ ਇਨਸਾਨ ਨੇ ਜਿਹੜੇ ਉਹ ਅੱਜ ਵੀ ਜਿਉਂਦੇ ਨੇ, ਅੱਜ ਵੀ ਮਿਸਾਲ ਪੈਦਾ ਕਰਦੇ ਨੇ। ਅੱਜ ਤੁਹਾਡੇ ਨਾਲ ਅਸੀਂ ਇਹ ਇੱਕ ਘਟਨਾ ਸਾਂਝੀ ਕਰਦੇ ਹਾਂ। ਸਾਡਾ ਵੀਰ ਤਲਵਿੰਦਰ ਬੱਸੀਆਂ ਤੋਂ, ਇਹਨਾਂ ਦੇ ਸਹਿਯੋਗੀ ਭਰਾ ਨੇ ਨਾਲ। ਇਹ ਭਰਾ ਟਰੈਕਟਰ ਤੇ ਬਰਨਾਲੇ ਸਾਈਡੋਂ ਆਉਂਦੇ ਸੀ, ਤਾਂ ਬਰਨਾਲੇ ਸਾਈਡੋਂ ਆਉਂਦੇ ਕਿਤੇ ਮਹਿਲ ਕਲਾਂ ਜਾਂਦਿਆਂ, ਪਿੰਡ ਸਹਿਜੜਾ ਤੋਂ ਮਹਿਲ ਕਲਾਂ ਦੇ ਵਿਚਾਲੇ ਇਹਨਾਂ ਦਾ ਜਿਹੜਾ ਪਰਸ ਹੈ ਇਹ ਡਿੱਗ ਪਿਆ, ਜਿਹਦੇ ਵਿੱਚ ਇਹਨਾਂ ਦੇ ਜ਼ਰੂਰੀ ਕਾਗਜ਼ਾਤ, ਡਾਕੂਮੈਂਟ ਤੇ ਲਗਭਗ 6500-7000 ਰੁਪਈਆ। ਸਾਡੇ ਵੀਰ ਇੱਧਰ ਕਰਤਾਰ ਸਿੰਘ ਜੀ ਤੇ ਜਗਤਾਰ ਸਿੰਘ ਜੀ ਦੋਨੋਂ ਬੈਠੇ ਮੋਟਰਸਾਈਕਲ ਤੇ ਮਹਿਲ ਕਲਾਂ ਵਾਲੇ ਰਸਤੇ ਜਾ ਰਹੇ ਸੀ। ਇਹਨਾਂ ਨੇ ਜਦੋਂ ਪਰਸ ਦੇਖਿਆ ਤੇ ਚੱਕਿਆ, ਇਮਾਨਦਾਰੀ ਦੀ ਅੱਜ ਇਹਨਾਂ ਨੇ ਮਿਸਾਲ ਪੈਦਾ ਕੀਤੀ ਆ। ਚੱਕਣ ਸਾਰ ਵਿੱਚੋਂ ਡਾਕੂਮੈਂਟਾਂ ਤੋਂ ਦੇਖ ਕੇ ਐਡਰੈਸ ਕਿਵੇਂ ਨਾ ਕਿਵੇਂ ਕਰਕੇ ਬਾਈ ਦਾ ਮੋਬਾਈਲ ਨੰਬਰ ਲੈ ਕੇ ਇਹ ਜਿਹੜਾ ਪਰਸ ਹੈ ਇਹਦੇ ਵਿੱਚੋਂ ਦੇਖ ਕੇ ਬਾਈ ਨੂੰ ਫੋਨ ਲਾ ਕੇ ਕਿ ਵੀਰ, ਤੁਹਾਡੀ ਜਿਹੜੀ ਅਮਾਨਤ ਹੈ, ਤੁਹਾਡਾ ਪਰਸ ਹੈ, ਉਹ ਸਾਨੂੰ ਮਿਲਿਆ, ਤੁਸੀਂ ਆਪਦਾ ਪਰਸ ਆ ਕੇ ਨਿਸ਼ਾਨੀ ਦੱਸ ਕੇ ਲਿਆ ਸਕਦੇ ਹੋ। ਵੀਰ ਸਾਡੇ ਕੋਲੇ ਅੱਜ ਸਾਡੇ ਪਿੰਡ ਸਹਿਜੜਾ ਵਿਖੇ ਪਹੁੰਚੇ ਆ। ਜਿਹੜੀ ਇਹਨਾਂ ਦੀ ਅਮਾਨਤ ਆ ਬਾਈ ਨੂੰ ਕਹੂੰਗਾ ਤੇ ਇਹਨਾਂ ਦੀ ਜਿਹੜੀ ਅਮਾਨਤ ਆ ਵੀਰ ਨੂੰ ਸੌਂਪੀ ਜਾਵੇ। ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿੱਥੇ ਅਸੀਂ ਬਾਈ ਕਰਤਾਰ ਦਾ ਤੇ ਜਗਤਾਰ ਦਾ ਦੋਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਬੇਨਤੀ ਵੀ ਕਰਦੇ ਹਾਂ ਕਿ ਜਿਹੜੇ ਡਾਕੂਮੈਂਟ ਨੇ, ਜਿਹੜੇ ਪੈਸੇ ਆ, ਇਹ ਬਹੁਤ ਛੋਟੀ ਚੀਜ਼ ਹੋ ਜਾਂਦੀ ਆ। ਜਿਹੜੇ ਵਿੱਚ ਡਾਕੂਮੈਂਟ ਨੇ, ATM ਆ ਜਾਂ ਚੈੱਕ ਵਗੈਰਾ ਕਈ ਵਾਰੀ ਪਰਸਾਂ ਦੇ ਵਿੱਚ ਆਪਣੇ ਸਾਈਨ ਕੀਤੇ ਹੁੰਦੇ ਆ, ਤਾਂ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਜਿਹੜੀ ਇਹ ਅਮਾਨਤ ਆ, ਇਹਦੇ ਨਾਲ ਕਦੇ ਵੀ ਢਿੱਡ ਨਹੀਂ ਭਰਿਆ ਕਰਦੇ। ਜਿਸ ਤਰ੍ਹਾਂ ਇਹ ਭਰਾਵਾਂ ਨੇ ਇਮਾਨਦਾਰੀ ਦੀ ਅੱਜ ਮਿਸਾਲ ਦਿੱਤੀ, ਇਸ ਤਰ੍ਹਾਂ ਤੁਸੀਂ ਵੀ ਇਮਾਨਦਾਰੀ ਦੀ ਮਿਸਾਲ ਦਿਆ ਕਰੋ। ਜਿਹੜੀ ਜਿਹਦੀ ਅਮਾਨਤ ਹੈ ਉਹਦੇ ਤੱਕ ਪਹੁੰਚਦੀ ਕਰਿਆ ਕਰੋ। ਬਹੁਤ ਬਹੁਤ ਅਸੀਂ ਆਪਦੇ ਵੱਲੋਂ, ਸਾਡੇ ਨਗਰ ਸਹਿਜੜਾ ਵੱਲੋਂ ਇਹਨਾਂ ਦੋਨੋਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵੀਰ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਕਿ ਜਿਹੜੀ ਡਿੱਗੀ ਹੋਈ ਅਮਾਨਤ ਆ ਵੀਰ ਦੀ, ਉਹ ਵੀਰ ਨੂੰ ਅੱਜ ਅਸੀਂ ਸੌਂਪੀ ਆ। ਤੁਸੀਂ ਵੀਰ ਜੀ ਕੀ ਕਹਿਣਾ ਚਾਹੋਗੇ?
ਮੈਂ ਵੀਰ ਜੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਇਹੋ ਜਿਹੇ ਇਨਸਾਨ ਤਾਂ ਆਪਾਂ ਨੂੰ ਅੱਜ ਕੱਲ੍ਹ ਬਹੁਤ ਘੱਟ ਮਿਲਦੇ ਆ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਤੇ ਆਪਾਂ ਨੂੰ ਸਾਰਿਆਂ ਲਈ ਇੱਕੋ ਹੀ ਇਹੀ ਸੋਚਣਾ ਚਾਹੀਦਾ ਵੀ ਇਮਾਨਦਾਰੀ ਰੱਖਣੀ ਚਾਹੀਦੀ ਹੈ, ਚਾਹੇ ਉਹ ਡਾਕੂਮੈਂਟ ਸਭ ਤੋਂ ਵੱਡੀ ਜ਼ਰੂਰੀ ਚੀਜ਼ ਹੈ, ਪੈਸਾ ਤਾਂ ਸਾਰਾ ਕੁਝ ਆਉਂਦਾ ਜਾਂਦਾ।
ਬਿਲਕੁਲ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇਸ ਤਰ੍ਹਾਂ ਦਾ ਜਿਵੇਂ ਵੀਰ ਹੋਣਾਂ ਨੇ ਉਪਰਾਲਾ ਕੀਤਾ, ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਤੁਸੀਂ ਸਾਰੇ ਇਹ ਉਪਰਾਲਾ ਜਿਹੜਾ ਕਰਦੇ ਰਹੋਗੇ। ਬਹੁਤ ਬਹੁਤ ਧੰਨਵਾਦ ਜੀ।